ਹੁਣੇ-ਹੁਣੇ ਆਪਣੇ ਬਠਿੰਡਾ ਵਿਖੇ ਇੱਕ ਘਟਨਾ ਵਾਪਰੀ ਹੈ, ਜਿਸ ਵਿੱਚ ਇੱਕ ਆਪਣੇ ਨੌਜਵਾਨ ਦੀ ਗਰਦਨ ਜਿਹੜੀ ਖੂਨੀ ਡੋਰ, ਚਾਈਨਾ ਡੋਰ ਨਾਲ ਵੱਢੀ ਗਈ ਹੈ। ਪਹਿਲਾਂ ਉਸ ਨੂੰ ਆਪਣੇ ਇੱਕ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਸੀ, ਜਿਸ ਤੋਂ ਉਹਨੂੰ ਰੈਫਰ ਕਰ ਦਿੱਤਾ ਗਿਆ। ਰੈਫਰ ਕਰਨ ਤੋਂ ਬਾਅਦ ਉਸ ਨੂੰ ਏਮਜ਼ ਹਸਪਤਾਲ ਵਿਖੇ ਭਰਤੀ ਕਰਾਇਆ ਗਿਆ, ਜਿਸ ਤੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦੋਸਤੋ, ਹੁਣ ਆਪਾਂ ਜੇ ਗੱਲ ਕਰੀਏ ਖੂਨੀ ਡੋਰ ਨੂੰ ਕੌਣ ਬੰਦ ਕਰੇਗਾ? ਇਹਨੂੰ ਬੰਦ ਕਰਨ ਵਾਸਤੇ ਆਪਾਂ ਨੂੰ ਖੁਦ ਨੂੰ ਹੀ, ਬੱਚਿਆਂ ਦੇ ਪੇਰੈਂਟਸ ਨੂੰ, ਖੁਦ ਬੱਚਿਆਂ ਨੂੰ ਹੀ ਉਪਰਾਲਾ ਕਰਨਾ ਪੈਣਾ ਹੈ ਵੀ ਆਪਾਂ ਜਿਹੜੀ ਇਹ ਡੋਰ ਨਾ ਵਰਤੀਏ, ਜਿਸ ਨਾਲ ਕਿ ਆਪਣਾ ਜਾਨੀ ਮਾਲੀ ਨੁਕਸਾਨ ਹੈ ਜਿਹੜਾ ਨਾ ਹੋ ਸਕੇ। ਦੂਸਰਾ, ਸਾਡੀ ਸਾਰੇ ਹੀ ਦੁਕਾਨਦਾਰ ਭਰਾਵਾਂ ਨੂੰ ਜਾਂ ਕੋਈ ਇਹ ਵੇਚਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਹ ਜਿਹੜੀ ਖੂਨੀ ਡੋਰ ਹੈ ਜਿਹੜੀ ਵੇਚਣੀ ਬੰਦ ਕਰੋ। ਤੇ ਤੀਸਰੀ ਸਾਡੀ ਬੇਨਤੀ ਹੈ ਜਿਹੜੀ ਉਹ ਹੈਗੀ ਜੀ ਸਾਡੇ ਡੀਸੀ ਸਾਹਿਬ ਨੂੰ ਵੀ ਜਿਹੜੀ ਇਹ ਖੂਨੀ ਡੋਰ ਜਿਹੜੇ ਵੇਚ ਰਹੇ ਹੈ ਜਾਂ ਖਰੀਦ ਰਹੇ ਹੈ ਜਾਂ ਉਹਦੇ ਨਾਲ ਪਤੰਗ ਉਡਾ ਰਹੇ ਹੈ, ਉਹਨਾਂ ਨਾਲ ਜਿਹੜੀ ਹੈ ਸਖਤੀ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਨਾਲ ਸਖਤੀ ਵਰਤੀ ਜਾਵੇ, ਜਿਸ ਦੇ ਨਾਲ ਹੀ ਇਹ ਜਿਹੜਾ ਹੈ ਖੂਨੀ ਡੋਰ ਬੰਦ ਹੋ ਸਕਦੀ ਹੈ। ਦੂਸਰਾ, ਆਪਾਂ ਨੂੰ ਖੁਦ ਨੂੰ ਸੋਚਣਾ ਚਾਹੀਦਾ ਹੈ ਵੀ ਇਹ ਡੋਰ ਆਪਾਂ ਬੰਦ ਕਰ ਦਈਏ। ਜਿਹੜਾ ਅੱਜ ਦੀ ਘੜੀ ਬੰਦਾ ਬਠਿੰਡਾ ਵਿਖੇ ਇਸ ਡੋਰ ਨਾਲ ਆਪਦੀ ਜ਼ਿੰਦਗੀ ਤੇ ਮੌਤ ਦੇ ਵਿੱਚ ਜੂਝ ਰਿਹਾ ਹੈ, ਉੱਥੇ ਆਪਣਾ ਕੋਈ ਰਿਸ਼ਤੇਦਾਰ, ਸਗਾ ਸੰਬੰਧੀ ਵੀ ਹੋ ਸਕਦਾ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਜਿਹੜੀ ਡੋਰ ਹੈ ਉਹ ਬੰਦ ਕਰ ਦਿੱਤੀ ਜਾਵੇ ਤੇ ਉਹਦੇ ਤੌਰ ਤੇ ਇੱਕ ਜਿਹੜੀ ਆਪਾਂ ਕਹਿ ਸਕਦੇ ਹਾਂ ਸਹੀ ਪਤੰਗ ਉਡਾਉਣ ਵਾਸਤੇ ਜੋ ਡੋਰ ਬਣੀ ਹੈ, ਉਸ ਦਾ ਹੀ ਇਸਤੇਮਾਲ ਕੀਤਾ ਜਾਵੇ। ਧੰਨਵਾਦ ਜੀ, ਜੈ ਸ਼੍ਰੀ ਰਾਮ।